ਇੰਨਾ ਮੇਰੇ ਨਾਲ 2 ਵਾਰੀ 3 ਵਾਰੀ ਉਹਨਾਂ ਨੇ ਦੇਖ ਕੀਤਾ ਮੈਂ ਫਿਰ ਵੀ 2 ਵਾਰੀ ਕੀਤਾ ਕੋਈ ਕੁਛ ਨਹੀਂ ਕਿਹਾ ਤੀਸਰੀ ਵਾਰੀ ਕੀਤਾ ਮੈਂ ਆਪਣੇ ਘਰ ਦੇ ਜੀਵਾਂ ਨੂੰ ਦੱਸਿਆ ਕਿ ਐਦਾਂ ਮੇਰੇ ਨਾਲ ਹੋਇਆ ਉਹਨਾਂ ਨੇ ਨਹੀਂ ਅਗਲਿਆਂ ਨੇ ਉਹਨਾਂ ਨੇ ਜਾ ਕੇ ਇਹਨਾਂ ਨੂੰ ਪੁੱਛਿਆ ਜਾਂ ਕਿਹਾ ਕਿ ਉਹ ਤਾਂ ਉਹਨਾਂ ਦੇ ਹੀ ਗਲ ਪੈ ਗਿਆ ਨਮੀ ਵਿਆਹੀ ਵਰਟੀ ਦੇ ਨਾਲ ਪਿਸਤੌਲ ਦੀ ਨੋਕ ਤੇ ਬਲਾਤਕਾਰ ਕਰਦਾ ਰਿਹਾ ਨੌਜਵਾਨ ਸਮਝਾਂ ਗੇ ਘਰ ਵਾਲੇ ਤੇ ਤੇਜ਼ ਤਾਰ ਹਥਿਆਰਾਂ ਦੇ ਨਾਲ ਕੀਤਾ ਹਮਲਾ ਤੁਆਂ ਨੂੰ ਦੱਸਦੇ ਕਿ ਖਬਰ ਫਿਰੋਜ਼ਪੁਰ ਦੀ ਹੈ ਜਿੱਥੇ ਇੱਕ ਨਵੀਂ ਵਿਆਹੀ ਵਰਟੀ ਦੇ ਨਾਲ ਉਸਦੇ ਹੀ ਦੋਸਤ ਦੇ ਵੱਲੋਂ ਪਿਸਤੌਲ ਦੀ ਨੋਕ ਤੇ ਬਲਾਤਕਾਰ ਕਰਨ ਦੇ ਇਲਜ਼ਾਮ ਲੱਗੇ ਨੇ ਮੀਡੀਆ ਨਾਲ ਗੱਲਬਾਤ ਕਰਦੇ ਉਸ ਪੀੜਤ ਔਰਤ ਨੇ ਦੱਸਿਆ ਕਿ ਉਸ ਦਾ ਇੱਕ ਦੋਸਤ ਹੈ ਜਿਸ ਦਾ ਨਾਮ ਸੁਨੀਲ ਹੈ ਜੋ ਕਿ ਉਹਨਾਂ ਦੇ ਘਰ ਆਉਂਦਾ ਜਾਂਦਾ ਵੀ ਰਹਿੰਦਾ ਹੈ ਜੋ ਤਾਂ ਪਹਿਲਾਂ ਉਸਤੇ ਨਾਲ ਮਾੜਾ ਮੋਟਾ ਮਜ਼ਾਕ ਕਰਦਾ ਰਹਿੰਦਾ ਸੀ ਤੇ ਫਿਰ ਪਿਸਤੌਲ ਦੀ ਨੋਕ ਤੇ ਉਸਦੇ ਪਰਿਵਾਰ ਨੂੰ ਮਾਰਨ ਦੀਆਂ ਧਮਕੀਆਂ ਦੇਣ ਲੱਗ ਪਿਆ ਤੇ ਉਸਤੇ ਨਾਲ ਬਲਾਤਕਾਰ ਕਰਦਾ ਰਿਹਾ ਤੇ ਜਾ ਦੋ ਇਸ ਤਰ ਹਰਕਤ ਤੋਂ ਬਾਅਦ ਨਾ ਆਇਆ ਤਾਂ ਉਸਨੇ ਸਾਰੀ ਗੱਲ ਆਪਣੇ ਪਤੀ ਨੂੰ ਦੱਸੀ ਤੇ ਜਦ ਉਸਦਾ ਪਤੀ ਉਸ ਨੂੰ ਸਮਝਾਉਣ ਦੇ ਲਈ ਉਸਦੇ ਕੋਲ ਗਿਆ ਤਾਂ ਉਸਦੇ ਦੋਸਤ ਸੁਨੀਲ ਦੇ ਵੱਲੋਂ ਉਸਤੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਉਸਦੇ ਪਤੀ ਤੇ ਹਮਲਾ ਕਰ ਦਿੱਤਾ ਕੁੱਟਮਾਰ ਜੀ ਉਹ ਸਾਡੇ ਘਰ ਆਂਦਾ ਸੀ ਗਵਾ ਮੇਰੇ ਤਾਇ ਦੇ ਘਰ ਤਾਸ਼ ਖੇਡਣ ਆਂਦਾ ਸੀ ਇਹ ਹੀ ਬੰਦਾ ਸੁਨੀਲ ਸਾਡੇ ਘਰ ਆਂਦਾ ਸੀ ਤਾਸ਼ ਖੇਡਣ ਸਾਡਾ ਇੱਕ ਛੱਤ ਸੀਗੀ ਉਜੀ ਦੋ ਵੀ ਮੇਰੇ ਕੋਲੇ ਆਂਦਾ ਸੀ ਪਹਿਲਾਂ ਤਾਂ ਦੋ ਤਿੰਨ ਵਜੇ ਉਹਨਾਂ ਨੇ ਚਿੜ ਮਾਹੌਲ ਕਰਕੇ ਲੰਘਿਆ ਫਿਰ ਇੱਕ ਦੋ ਵਾਰੀ ਉਹਨਾਂ ਨੇ ਮੇਰੇ ਉੱਤੇ ਰੇਪ ਕਰਨ ਦੀ ਰੇਪ ਕੀਤਾ ਮੇਰੇ ਗਨ ਪਿਸਤੌਲ ਰੱਖਦਾ ਸੀ ਕਹਿੰਦਾ ਸੀ ਮੈਂ ਤੈਨੂੰ ਮਾਰ ਦਾਂਗਾ ਤੁਹਾਡੇ ਘਰਦਿਆਂ ਨੂੰ ਮਾਰ ਦਾਂਗਾ ਜੇ ਤੁਸੀਂ ਮੇਰੇ ਨਾਲ ਨਾ ਕੋਈ ਗਲਤ ਕੰਮ ਕੀਤਾ ਠੀਕ ਹੈ ਮੈਂ ਆਪਣੇ ਆਪ ਦੇ ਘਰ ਵਾਲੇ ਨੂੰ ਦੱਸਿਆ ਉਲਟਾ ਉਹਨਾਂ ਨੇ ਤਾਂ ਜਾ ਕੇ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਉਲਟਾ ਉਹਨਾਂ ਦੇ ਹੀ ਗਲ ਪੈ ਗਿਆ ਮੇਰਾ ਦੇਵਰ ਕਿਹਾ ਮੇਰੇ ਘਰ ਵਾਲਾ ਕਿਹਾ ਤੇਵਰਾਨੀ ਗਈ ਉਹਨੂੰ ਬੱਚਾ ਹੋਣ ਵਾਲਾ ਸੀ ਉਲਟਾ ਉਹਨਾਂ ਤੇ ਵੀ ਇਦਾਂ ਇਹਨਾਂ ਨੇ ਕੋਤਮਾਰ ਕੀਤੀ ਐਂ ਕਿਤਾ ਕਹਿੰਦੇ ਵੀ ਉਲਟਾ ਕਹਿੰਦੇ ਤੁਸੀਂ ਇਹ ਸਾਡੇ ਗਾਲ ਪੈਜੋ ਐਨਾ ਮੇਰੇ ਨਾਲ 2 ਵਾਰੀ 3 ਵਾਰੀ ਉਹਨਾਂ ਨੇ ਦੇਫਾ ਕੀਤਾ ਮੈਂ ਫਿਰ ਵੀ 2 ਵਾਰੀ ਕੀਤਾ ਕੋਈ ਕੁਛ ਨਹੀਂ ਕਿਹਾ ਤੀਸਰੀ ਵਾਰੀ ਕੀਤਾ ਮੈਂ ਆਪਣੇ ਘਰ ਦੇ ਜੀਵਾਂ ਨੂੰ ਦੱਸਿਆ ਵੀ ਇਦਾਂ ਮੇਰੇ ਨਾਲ ਹੋਇਆ ਉਹਨਾਂ ਨੇ ਨਹੀਂ ਅਗਲੇ ਨੇ ਉਹਨਾਂ ਨੇ ਜਾ ਕੇ ਇਹਨਾਂ ਨੂੰ ਪੁੱਛਿਆ ਜਾਂ ਕਿਹਾ ਤੇ ਉਲਟਾ ਉਹਨਾਂ ਦੇ ਹੀ ਗੱਲ ਪੈ ਗਿਆ ਸਾਨੂੰ ਜਦੋਂ ਕਿਦੋਂ ਵੀ ਤੰਕੀਆਂ ਦੇਂਦਾ ਸੀਗਾ ਤੁਹਾਡੇ ਘਰਦਿਆਂ ਨੂੰ ਮਾਰ ਦਾਂਗਾ ਤੁਹਾਨੂੰ ਟਪਾ ਜਾਾਂਗਾ ਇੰਜ ਕਰ ਦਾਂਗਾ ਹੱਟੇ ਵਿੱਚ ਤੋਂ ਵਾਰੀ ਗੋਲੀਆਂ ਚਲਾ ਕੇ ਗਿਆ ਸਾਡੇ ਬੂਏ ਵਿੱਚ ਦੇਖੋ ਮੈਨੂੰ ਡਰਾਣ ਮਾਰ ਆਵੀਂ ਦੇਖੋ ਮੇਰੇ ਕੋਲੇ ਪਸੌਲ ਹੈਗਾ ਏ ਇਹ ਬਹੁਤ ਬੰਦਿਆਂ ਦੀਆਂ ਉੱਚੀਆਂ ਉੱਚੀਆਂ ਛਾਵਾਂ ਤੇ ਉੱਡਦਾ ਸੀਗਾ ਵੀ ਇੰਜ ਕਰ ਦਾਂਗਾ ਉਹ ਕਰ ਦਾਂਗਾ ਬਸ ਮੈਨੂੰ ਇਹੀ ਚੀਜ਼ ਦਾ ਡਰ ਸੀਗਾ ਔਰ ਮੇਰੀ ਸੁਣਵਾਈ ਹੋਈ ਜਾਵੇ ਅੱਗੇ ਤੋਂ ਮੇਰੇ ਨਾਲ ਐਦਾ ਨਾ ਹੋਵੇ ਉਹ ਤੁਸੀਂ ਗਰੋਹਟ ਕਰਦੇ ਸੀ ਕਿ ਕਿਤਰਾ ਕੰਮ ਇਹ ਹੀ ਕਹਿੰਦਾ ਸੀ ਵੀ ਮੈਂ ਤੇਰੇ ਪਿਸਤੌਲ ਮਾਰਾਂਗਾ ਤੈਨੂੰ ਗੋਲੀਆਂ ਚਲਾਵਾਂਗਾ ਜਾਂ ਤੂੰ ਮੇਰੇ ਨਾਲ ਨਾ ਕੋਈ ਗਲਤ ਕੰਮ ਕੀਤਾ ਮੈਨੂੰ ਮਜਬੂਰ ਕਰਦਾ ਸੀਗਾ ਗੋਲੀਆਂ ਦੀ ਰੋਕ ਤੇ ਕਰਦਾ ਹਾਂਜੀ ਪਿਸਤੌਲ ਦੀ ਨੋਕ ਤੇ ਕਰਦਾ ਸੀਗਾ ਜੇ ਤੂੰ ਮੇਰੇ ਨਾਲ ਨਾ ਕੋਈ ਗਲਤ ਕੰਮ ਕੀਤਾ ਮੈਂ ਤੈਨੂੰ ਵੀ ਟਪਾ ਜਾਾਂਗਾ ਤੁਹਾਡੇ ਘਰ ਦੇ ਪਰਿਵਾਰ ਨੂੰ ਵੀ ਟਪਾ ਦਾਂਗਾ ਇੰਜ ਕਰਦਾਗਾ ਉਹ ਕਰਦਾਗਾ ਇੱਕ ਮੈਨੂੰ ਮੇਰੇ ਘਰ ਜਾਂ ਦਾ ਖਤਰਾ ਸੀਗਾ ਕਰ ਦੇਣਾ ਚਾਹੀਆਂ ਨੂੰ ਵੀ ਖਤਰਾ ਸੀ ਹੁੰਦੇ ਤੋਂ ਜਿਵੇਂ ਇੰਜ ਕਰਾਂਗਾ ਉਹ ਕਰਾਂਗਾ ਮਾਰ ਜਾਾਂਗਾ ਇੰਜ ਕਰਦਾਗਾ ਉਹ ਕਰਦਾਗਾ ਉਲਟਾ ਮੈਨੂੰ ਕਹਿੰਦਾ ਸੀ ਕੀ ਨਾ ਲੈਂਦੇ ਜਾਂ ਤੂੰ ਮੇਰੇ ਨਾਲ ਨਾ ਕੋਈ ਗਲਤ ਕੰਮ ਕੀਤਾ ਮੈਂ ਤੇਰੇ ਪਤੀ ਨੂੰ ਤੇਰੇ ਸਾਹਮਣੇ ਹੀ ਟਪਾ ਜਾਾਂਗਾ ਮੇਰੀ ਇਹ ਵੀ ਬੇਨਤੀ ਕੀਤੀ ਜਾ ਰਹੀ ਹੈ ਕਿ ਹੁਣ ਜੋ ਕੁਝ ਮੇਰੇ ਨਾਲ ਹੋ ਗਿਆ ਹੈ ਮੇਰੀ ਸੁਣਵਾਈ ਕੀਤੀ ਜਾਵੇ ਅੱਗੇ ਤੋਂ ਕਿਸੇ ਨਾਲ ਐਦਾਂ ਨਾ ਹੋਵੇ ਤੇ ਮੇਰੀ ਵੀ ਇਸ ਪਤਾ ਨਾ ਜਿਹੜੀ ਇਹਨਾਂ ਨੇ ਜੋ ਕੁਝ ਵੀ ਕੀਤਾ ਇਹਨੂੰ ਸਜ਼ਾ ਮਿਲੀ ਜਾਵੇ ਹੋਰ ਕੀ ਹੋਇਆ ਸੀ ਜਾਂ ਲਾਂਭਾ ਦਿੱਤਾ ਸੀ ਹਾਂਜੀ ਮੇਰੇ ਘਰ ਵਾਲੇ ਨੇ ਤਾਂ ਵੈਸੇ ਜਾ ਕੇ ਇਹਨਾਂ ਨੂੰ ਕਿਹਾ ਵੀ ਐਦਾਂ ਤੁਸੀਂ ਕਿਉਂ ਕੀਤਾ ਤੇ ਉਲਟਾ ਉਹਦੇ ਵੀ ਗਾਲ ਪੈ ਗਿਆ ਮੇਰੀ ਦੇਵਰਾਣੀ ਨੂੰ ਵੀ ਇਹਨਾਂ ਨੇ ਕੋਟਾ ਮਾਰ ਕੇ ਕੀਤੀ ਉਹਨੂੰ ਬੱਚਾ ਹੋਣ ਵਾਲਾ ਸੀ ਦੇਵਰ ਨੂੰ ਵੀ ਉਹਨਾਂ ਨੇ ਕੈਂਚੀ ਮਾਰੀ ਹੁੰਦੇ ਉਹਦੀ ਹੁੰਗਲ ਜਿਹੜੀ ਸੀਗੀ ਉਹਦੇ ਤੇ ਉਹਨਾਂ ਨੇ ਖੜੀ ਕੀ ਮਾਰਿਆ ਉਹਨੂੰ ਗਰਨੇ ਸਲੈਕਚਰ ਕਰ ਦਿੱਤੀ ਐਦਾਂ ਉਹਨਾਂ ਨੇ ਕੀਤਾ ਸਾਡੇ ਨਾਲ ਅਸੀਂ ਇਹ ਇਹ ਚਿੱਟੇ ਦਾ ਕੰਮ ਕਰਦਾ ਜੀ ਹਾਂਜੀ ਕਿੰਨਾ ਹੋਵੇਗਾ ਨਸ਼ਾ ਇਹ ਬਹੁਤ ਵੇਚਦਾ ਹੈ ਜੀ ਪੈਸਾ ਕਿੰਨਾ ਹੈ ਪੈਸਾ ਤੇਨਾਂ ਕੋਲੇ ਬਹੁਤ ਹੈ ਜੀ ਉਹ ਤਾਂ ਕੋਈ ਦੱਸ ਹੀ ਨਹੀਂ ਸਕਦਾ ਕਿੰਨਾ ਇਨਾਂ ਕੋਲੇ ਪੈਸਾ ਹੈ ਇਹ ਪੈਸੇ ਦੀ ਨੋਕ ਤੇ ਤਾਂ ਇਦਾਂ ਇਨਾਂ ਦੇ ਗਲਤ ਕੰਮ ਈਆਂ ਭੈਣਾਂ ਤੇ ਲੋਕਾਂ ਤੇ ਕਰਦਾ ਹੈ ਜੀ ਹਾਂ ਜੀ ਸਾਨੂੰ ਇਹ ਹੀ ਬੇਨਤੀ ਹੈ ਜੀ ਸਾਨੂੰ ਇਨਾਂ ਤੋਂ ਖਤਰਾ ਹੈ ਕੋਈ ਟਾ ਤੋਦਨ ਸਾਨੂੰ ਉਹਨਾਂ ਨੇ ਕੋਟਾ ਮਾਰ ਵੀ ਲਿਆ ਕਰਦਿਆਂ ਨੂੰ ਹੁਣ ਉਲਟਾ ਇਹੀ ਵਕਤੀ ਚ ਸੁਣ ਰਹੇ ਅਸੀਂ ਜਿਨ੍ਹਾਂ ਦੇ ਮੂਹੇ ਵੀ ਵੀ ਅਸੀਂ ਇਹਨਾਂ ਨੂੰ ਤਪਾ ਜਾਂਗੇ ਇੰਜ ਕਰਦਾਂਗੇ ਉਹ ਕਰਦਾਂਗੇ ਸਾਨੂੰ ਇਹਨਾਂ ਤੋਂ ਖਤਰਾ ਹੈ ਸਾਡੀ ਇਹ ਹੀ ਬੇਨਤੀ ਆ ਸਾਡੀ ਸੁਣਵਾਈ ਕੀਤੀ ਜਾਵੇ ਕਿ ਸਾਨੂੰ ਇਹਨਾਂ ਤੋਂ ਹਾਂਜੀ ਕਿ ਸਾਨੂੰ ਇਹਨਾਂ ਤੋਂ ਸਹੀ ਇਹਨਾਂ ਨੂੰ ਮਿਲਣੀ ਚਾਹੀਦੀ ਹੈ ਜੀ ਕੀ ਨਾਮ ਤੇ ਕਿ ਦੋਮਸ ਵੀਰ ਦਾ ਨਾਮ ਇਹ ਮੈਂ ਪੁਰੇ ਮੁੱਛੀ ਦਾ 2552 ਹਾਂ ਉਹ ਲੜਾਈ ਦੀ ਭਈਆ ਜਿੱਥੇ ਸ਼ੁਰੂ ਹੋਈ ਕਿ ਮੈਂ ਅੱਜ ਸ਼ਾਮ ਨੂੰ ਜਦੋਂ ਘਰੋਂ ਕੰਮ ਤੋਂ ਘਰੇ ਆਇਆ ਵੀ ਜੀ ਮੇਰੇ ਘਰਨੇ ਮੈਨੂੰ ਰੋਂਦੀ ਹੋਈ ਦੱਸਿਆ ਕਿ ਮੇਰੇ ਨਾਲ ਆਹ ਕੁਛ ਹੋ ਰਿਹਾ ਹੈ ਤੇ ਆਹ ਕੁਛ ਹੋਇਆ ਹੈ ਮੇਰੇ ਨਾਲ ਕਿ ਮੈਂ ਤੈਨੂੰ ਡਰਦੀ ਤਾਂ ਨਹੀਂ ਸੀ ਦੱਸ ਰਹੀ ਕਿ ਤੂੰ ਮੈਨੂੰ ਗਲਤ ਨਾ ਸੋਚੇ ਕਿ ਮੇਰੇ ਰਿਲੇਸ਼ਨ ਨੇ ਹੁੰਦੇ ਨਾਲ ਕਿ ਮੈਨੂੰ ਧਮਕੀਆਂ ਦਿੰਦਾ ਪਿਸਤੌਲ ਆ ਕੇ ਮੈਨੂੰ ਵਿਖਾਦਾ ਮੇਰੇ ਨਾਲ ਦੋ ਵਾਰੀ ਇਹਨੇ ਰੇਪ ਕੀਤਾ ਮੈਂ ਤੈਨੂੰ ਡਰਦੀ ਨਹੀਂ ਸੀ ਦੱਸਦੀ ਹੁੰਦੀ ਕਿ ਇਹ ਮੈਨੂੰ ਪਿਸਤੌਲ ਵਿਖਾਦਾ ਸੀ ਤੇ ਮੈਨੂੰ ਵੀ ਧਮਕੀਆਂ ਦਿੰਦਾ ਸੀ ਕਿ ਮੈਂ ਤੇਰੇ ਬੰਦੇ ਨੂੰ ਮਾਰ ਦਾਂਗਾ ਉਹ ਆਦੇ ਬੰਦੇ ਨੂੰ ਦੱਸੇਗੀ ਤੇ ਮੈਂ ਤੇਰੇ ਬੰਦੇ ਨੂੰ ਮਾਰ ਦਾਂਗਾ ਤੇ ਨੂੰ ਮਾਰ ਦਾਂਗਾ ਤੁਹਾਡੇ ਬੱਚਿਆਂ ਨੂੰ ਮਾਰ ਦਾਂਗਾ ਤੇ ਮੈਨੂੰ ਮੇਰੇ ਘਰ ਦੀ ਮੈਂ ਬੜੇ ਪਿਆਰ ਨਾਲ ਸਮਝਾਇਆ ਕਿ ਤੂੰ ਜਾ ਕੇ ਇਹਨੂੰ ਰੋਕ ਕਿ ਅੱਜ ਫੇਰ ਆਇਆ ਸੀ ਮੈਨੂੰ ਛੇੜਨ ਵਾਸਤੇ ਮੇਰੇ ਨਾਲ ਰੇਪ ਕਰਨ ਵਾਸਤੇ ਅੱਜ ਫੇਰ ਆਇਆ ਸੀ ਤੇ ਮੈਨੂੰ ਮੈਂ ਇਹਨੂੰ ਨਹੀਂ ਖੁਸ਼ ਮੈਂ ਹੱਥ ਬਾਹ ਬੜਾਇਆ ਤੇ ਮੈਂ ਉਹਨੂੰ ਕਿਹਾ ਕਿ ਤੂੰ ਚਲੇ ਜਾ ਇੱਥੋਂ ਮੈਂ ਅਦੀ ਬੰਦੇ ਨੂੰ ਦੱਸ ਦੇਣਾ ਤੇ ਇਹ ਨਹੀਂ ਗਿਆ ਤੇ ਫਿਰ ਉਹਨਿਆ ਟਾਈਮ ਨੂੰ ਪਿਆ ਤੇ ਮੇਰੇ ਘਰ ਦੇ ਘਰੇ ਜੀ ਆ ਗਏ ਤੇ ਉਹਨਿਆ ਨੂੰ ਫਿਰ ਮੇਰੇ ਘਰ ਦੇ ਵੀ ਕੰਮ ਤੋਂ ਆ ਗਏ ਤੇ ਉਹਨਾਂ ਮੈਨੂੰ ਦੱਸਿਆ ਮੈਨੂੰ ਸਾਰੀ ਗੱਲ ਦੱਸੀ ਉਹਨਾਂ ਨੇ ਤੇ ਫਿਰ ਮੈਨੂੰ ਦੱਸਿਆ ਤੇ ਉਦੋਂ ਬਾਅਦ ਹੀ ਇਹ ਸ਼ਾਮ ਨੂੰ ਦੁਕਾਨ ਤੇ ਕਟਿੰਗ ਵਾਲੀ ਦੁਕਾਨ ਤੇ ਆਇਆ ਤੇ ਮੈਂ ਅਧਿਕਾਰੀ ਨੇ ਜਿਵੇਂ ਮੈਨੂੰ ਦੱਸਿਆ ਤੇ ਮੈਂ ਉਹਨੂੰ ਪੁੱਛ ਕੇ ਚੰਗੀ ਤਰ੍ਹਾਂ ਪੁੱਛ ਗਿਆ ਇਸ ਕਰਕੇ ਤੇ ਮੈਂ ਗਿਆ ਉਹਦੇ ਕੋਲੇ ਮੈਂ ਤਾਂ ਗੱਲ ਬਾਤ ਕਰਨ ਗਿਆ ਸੀ ਕਿਸਬਹਗੀ ਕਿ ਤੇਰੇ ਵਾਸਤੇ ਚੰਗਾ ਕੰਮ ਨਹੀਂ ਤੂੰ ਸਾਡੇ ਘਰੇ ਆ ਨਾ ਜਾਣਾ ਤੇ ਤੇਰੇ ਵਾਸਤੇ ਚੰਗਾ ਕੰਮ ਨਹੀਂ ਤੇ ਜਦੋਂ ਮੈਂ ਜਾ ਕੇ ਇੰਨੀ ਗੱਲ ਕਹੀ ਤੇ ਅੱਗੋਂ ਮੈਨੂੰ ਕਹਿੰਦਾ ਕਿ ਤੂੰ ਮੇਰਾ ਕੀ ਕਰ ਲੇਗਾ ਮੈਂ ਤਾਂ ਇਹੀ ਕੋਸ਼ਿਸ਼ ਕਰਨਾ ਹੈ ਫਿਰ ਤੋਂ ਜਿਹੜਾ ਕੁਝ ਹੁੰਦਾ ਹੀ ਤੂੰ ਕਰ ਲੈ ਠੀਕ ਹੈ ਅਸੀਂ ਤਾਂ ਐਵੇਂ ਅਸਲੇ ਦੇ ਜੋਰ ਤੇ ਅਸੀਂ ਸਾਡੀ ਹਕੂਮਤ ਤੇ ਬਸਤੀ ਦੇ ਵਿੱਚ ਸਾਡਾ ਬਹੁਤ ਤਗੜਾ ਨੈਟਵਰਕ ਹੈ ਅਸੀਂ ਤਾਂ ਇਹੀ ਕੋਸ਼ਿਸ਼ ਕਰਨਾ ਹੈ ਤੇ ਇਹੀ ਕੋਸ਼ਿਸ਼ ਕਰਾਂਗੇ ਅਸੀਂ ਅੱਗੇ ਵੀ ਕਿ ਅਸੀਂ ਇਸ ਕੰਮ ਤੋਂ ਨਹੀਂ ਹਟਣਾ ਤੇ ਮੇਰੀ ਤਾਂ ਬੇਨਤੀ ਹੈ ਜੀ ਪ੍ਰੈਸ ਅੱਗੇ ਕਿ ਇਹਨਾਂ ਤੇ ਡੋ ਕਾਰਵਾਈ ਕੀਤੀ ਜਾਵੇ ਇਹਨਾਂ ਤੇ ਕਾਰਵਾਈ ਹੋਵੇਗੀ ਤੇ ਇਹਨਾਂ ਦਾ ਨੈਟਵਰਕ ਬਹੁਤ ਜ਼ਿਆਦਾ ਤਗੜਾ ਜੀ ਸਾਨੂੰ ਧਮਕੀਆਂ ਮਾਰਨ ਦੀਆਂ ਹੱਲੇ ਵੀ ਧਮਕੀਆਂ ਦੇਣੇ ਨੇ ਮਾਰਨੀਆਂ ਸਾਨੂੰ ਸਾਡੀ ਜਾਨ ਨੂੰ ਖਤਰਾ ਹੈ ਇਹਨਾਂ ਤੋਂ ਇਹਨਾਂ ਸਾਨੂੰ ਇਨਸਾਫ ਦਿੱਤਾ ਜਾਵੇ ਇਹਨਾਂ ਵੱਲੋਂ ਲੈ ਕੇ ਦਿੱਤਾ ਜਾਵੇ ਇਨੋ ਦਾ ਨੈਟਵਰਕ ਵਾਕਈ ਬਹੁਤ ਤਗੜਾ ਹੈ ਕਾਹਦਾ ਨੈਟਵਰਕ ਹੈ ਨੈਟਵਰਕ ਇਹ ਚਿੱਟੇ ਦਾ ਕੰਮ ਕਰਦੇ ਜੀ 2 ਨੰਬਰ ਦਾ ਕੰਮ ਕਰਦੇ ਆ ਸਾਡੇ ਮੁਹੱਲੇ ਅੱਗੇ ਅੱਗੇ ਵੀ ਮੈਨੂੰ ਨਹੀਂ ਸੀ ਪਤਾ ਕਿ ਇਹ ਗੋਲੀਆਂ ਚਲਾਈਆਂ ਸੀ ਇਹਨਾਂ ਨੇ ਤੇ ਪਰ ਮੇਰੇ ਘਰ ਦੀ ਮੈਨੂੰ ਡਰਦੀ ਨਹੀਂ ਸੀ ਦੱਸਦੀ ਕਿ ਮੇਰੇ ਵਾਸਤੇ ਗੋਲੀਆਂ ਚਲਾ ਕੇ ਗਿਆ ਹੈ ਫਿਰ ਮੈਨੂੰ ਦਹਿਸ਼ਤ ਫਲਾਉਂਦੇ ਕਿਸ ਤਰ੍ਹਾਂ ਹਾਂਜੀ ਦਹਿਸ਼ਤ ਵਾਸਤੇ ਮੈਨੂੰ ਫਿਰ ਮੇਰੇ ਘਰ ਦੀ ਨੇ ਦੱਸਿਆ ਕਿ ਇਹ ਮੇਰੇ ਵਾਸਤੇ ਗੋਲੀਆਂ ਚਲਾ ਕੇ ਗਿਆ ਮੈਨੂੰ ਵਕਾਲ ਵਾਸਤੇ ਗੋਲੀਆਂ ਚਲਾਈਆਂ ਸੀ ਕਾਰਵਾਈ ਹੋਣੀ ਚਾਹੀਦੀ ਹਾਂਜੀ ਕਾਰਵਾਈ ਇਹਨਾਂ ਤੇ ਕੀਤੀ ਜਾਵੇਗੀ ਤੇ ਇਹਨਾਂ ਦਾ ਬਹੁਤ ਤਗੜਾ ਨੈਟਵਰਕ ਜੀ ਇਹਨਾਂ ਦਾ ਇਹ ਇੱਕ ਬੰਦਾ ਫੜੀਚੇਗਾ ਤੇ ਇਹਨਾਂ ਦਾ ਸਾਰਾ ਨੈਟਵਰਕ ਅੱਗੇ ਆ ਜਾਏਗਾ ਆਪਣੇ ਆਪ ਮੈਂ ਹੀ ਪ੍ਰੈਸ ਅੱਗੇ ਮੰਗ ਕਰਦਾ ਜੀ ਮੇਰੀ ਸੁਣਮਾਈ ਹੋਵੇ ਮੈਂ ਗਰੀਬ ਬੰਦਾ ਦਿਹਾੜੀਦਾਰ ਬੰਦਾ ਜੀ ਇਹ ਤਾਂ ਚਿੱਟੇ ਵਾਲੇ ਬੰਦੇ ਨੇ ਉਲਟਾ ਸਾਡੇ ਦੇ ਪਰਚਾ ਕਰਾਈ ਬੈਠੇ ਨੇ ਜੀ 2 ਨੰਬਰ ਦਾ ਕੰਮ ਕਰਦੇ ਨੇ ਅੰਨਾ ਪੈਸਾ ਗੱਡੀਆਂ ਇਹਨਾਂ ਦੇ ਕੋਲੇ ਘਾਰ ਆ ਜੀਬਾ ਅਸੀਂ ਦਿਹਾੜੀ ਵਾਲੇ ਬੰਦੇ ਸਾਡੀ ਤਾਂ ਰੋਟੀ ਵੀ ਪੂਰੀ ਨਹੀਂ ਹੁੰਦੀ ਇਹ ਵੇਲੇ ਰਹਿੰਦੇ ਨੇ ਤੇ ਵੇਲੇ ਕਾਰਾਂ ਦੇ ਘੁੰਮਦੇ ਨੇ ਗੱਡੀਆਂ ਦੇ ਘੁੰਮਦੇ ਨੇ 24 ਘੰਟੇ ਸਲਾਟਾਂ ਦੀ ਰੱਖਦੇ ਨੇ ਉਲਟਾ ਧਮਕੀਆਂ ਦੇਂਦੇ ਨੇ ਸਾਨੂੰ ਆ ਕੇ ਕਿ ਸਾਡੀ ਜਾਨ ਨੂੰ ਹਲੇ ਵੀ ਇਹਨਾਂ ਤੋਂ ਖਤਰਾ ਹੈ ਜੀ ਤੇ ਸਾਨੂੰ ਇਨਸਾਫ ਦਿੱਤਾ ਜਾਵੇ। ਵੀ ਕੀ ਨਾ ਤੇ ਕਿੱਥੋਂ ਦੇ ਰਹਿਣ ਵਾਲੇ? ਬਸਤੀ ਸ਼ਹਿਰ। ਕੀ ਹੋਇਆ ਜਿਹੜੀ ਲੜਾਈ ਹੋਈ ਕੀ ਕਾਰਨ ਸੀ? ਭਾਈ ਮੈਂ ਕਟਿੰਗ ਵਾਲੀ ਥਾਂ ਤੇ ਬੈਠਾ ਸੀ ਉਹ ਤੇ ਮੇਰੇ ਮਗਰ ਹੀ ਉਹ ਆਇਆ ਦੋ ਦਿਨਾਂ ਨਾਲ ਲੜਾਈ ਹੈ ਅੰਟੀਪਾਰਟੀ ਤੇ ਦੋ ਤਿੰਨ ਮਿੰਟ ਬਾਅਦ ਮੇਰਾ ਵੱਡਾ ਭਰਾ ਆ ਤੇ ਮੇਰੇ ਭਰਾ ਨੇ ਆਣ ਕੇ ਇਹ ਗੱਲ ਕੀਤੀ ਕਿ ਸਾਡੇ ਘਰੇ ਵੜਨਾ ਰਾਤ ਨੂੰ ਉਹ ਮੇਰੀ ਕੁੜੀ ਦੇ ਕੋਲ ਰੱਖਣਾ ਮਿੱਥੇ ਜੋ ਇਹ ਗੱਲ ਦੇ ਲਈ ਚੰਗਾ ਕੰਮ ਹੈ। ਇਹ ਤੋਂ ਸਾਡੇ ਦੋਵਾਂ ਪਰਾਂ ਦੇ ਮਤਲਬ ਗੱਲ ਪੈਗਾ ਮੇਰੇ ਕੈਂਚੀ ਮਾਰੀ ਇੱਕ ਪੱਤੀ ਮਾਰੀ ਕੈਂਚੀ ਆਉਤੇ ਮਾਰੀ ਕੈਂਚੀ ਕਿਸ ਤਰ੍ਹਾਂ ਦੇ ਵਾਕ ਕਿਤੇ ਜਾਨੋ ਮਾਰ ਲੇ ਜਾਨੋ ਮਾਰ ਲਿਆ ਕਿਤੇ ਬਿਲਕੁਲ ਉਸੇ ਦੇ ਵਿੱਚ ਸੀਗਾ ਜਿਸੋ ਕਿ ਮੇਰੇ ਬੈਠੇ ਤੇ ਜਿਹੜਾ ਕੱਪੜਾ ਬੰਨ੍ਹਾ ਹੁੰਦਾ ਉਹ ਬੈਠਾ ਹੋਇਆ ਸੀਗਾ ਤੇ ਮਤਲਬ ਕਿ ਪਰੋਂ ਕੁੱਟਾਂ ਲਾ ਕੇ ਆਵਾਜ਼ ਥੱਲੇ ਡਿੰਗ ਦਾ ਤੇ ਮੇਰੇ ਮੁੰਡੇ ਦੀ ਗੋਡਾ ਰੱਖ ਕੇ ਮੂੰਹ ਤੇ ਮੇਰੇ ਪੱਥਰਾਂ ਦੇ ਮਾਰਾ ਬਾਪੂ ਜੀ ਤੇ ਚੈਨਲ ਪਟਵਾ ਦੇ ਕੀ ਮੰਗ ਰਹੇ ਨੇ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਇਹ ਤਾਂ ਪੂਰੀ ਕਾਰਵਾਈ ਹੋਣੀ ਚਾਹੀਦੀ ਸਾਾਨੂੰ ਇਨਸਾਫ ਮਿਲਿਆ ਫਿਰ ਸਾਡੇ ਘਰ ਜਾ ਆ ਜਾਂਦਾ ਫਿਰ ਬਸਪੋਰ ਦੀਆਂ ਧਮਕੀਆਂ ਦੇਂਦਾ ਅੱਜ ਤੋਂ 4 10 ਦਿਨ ਪਹਿਲੋ ਇਹ ਗੱਲ ਸਾਡੇ ਮੰਨ ਤੋਂ ਹੋਏ ਗਿਆਨ ਕਿ ਫਾਇਰ ਵੀ ਨੇ ਘਟਾਈ ਦੋ ਵਾਰ ਹੀ ਫਾਇਰ ਕੱਢ ਕੇ ਗਿਆ ਠੀਕ ਜਿੰਦੀ ਦਾ ਮੱਲ ਲਗਵਾਈ ਪੂਰੀ ਦੇ ਦੇ ਕੀ ਫਾਇਰੇ ਚਲਾ ਕੇ ਗਿਆ ਸਭ ਤੇ ਇੱਕ ਜਿਹੜਾ ਮਸਲਾ ਹੈ ਕਿ ਲਵਾਰਦ ਇੱਕ ਦੂਜੇ ਨਾਲ ਕ੍ਰੋਸ ਹੋਇਆ ਹੈ ਜਿਹੜਾ ਕੈਂਚੀਆਂ ਚਲਾਈ ਕੀ ਮਸਲਾ ਹੈ ਬਿਆਨ ਮੁਤਾਬਕ ਜਿਹੜਾ ਪਰਚਾ ਦੋਸ਼ ਕੀਤਾ ਗਿਆ ਹੈ ਇਹ ਪੂਰਾ ਮਸਲਾ ਜਿਹੜਾ ਹੈਗਾ ਉਹ ਵੈਰੀਫਾਈ ਕੀਤਾ ਜਾ ਰਿਹਾ ਹੈ ਪਰਚਾ ਦੋਸ਼ ਕੀਤਾ ਗਿਆ ਤੇ ਵੈਰੀਫਾਈ ਕੀਤਾ ਧੰਨਵਾਦ